ਸਰ ਜੀ ਸਿਰਫ ਫਾਇਲ ਕਰ ਦੋ ਹਾਂਜੀ ਹਾਂਜੀ ਬਾਈ ਜੀ ਲੱਖਾ ਸਿੰਘ ਬੋਲਦਾ ਸੁਧਾਨਾ ਅੱਛਾ ਬਾਈ ਸਤਿ ਸ਼੍ਰੀ ਅਕਾਲ ਜੀ ਵਾਹਿ ਸਤਿਕਾਰ ਕੀ ਹਾਲ ਠੀਕ ਠਾਕ ਆ ਹਾਂ ਸ਼ੁਕਰ ਹੈ ਬਾਈ ਜੀ ਚੱਲ ਰਹੀ ਹੈ ਦਵਾਈ ਮੁਕੀ ਬੜੇ ਦਬਕੇ ਦਬਕੇ ਮਾਰੀ ਜਾਂਦਾ ਤੈਨੂੰ ਮੁੰਚੀਆ ਕੌਣ ਹੈ ਪਤਾ ਨਹੀਂ ਕੀ ਕੌਣ ਹੈ ਜੀ ਇਹ ਕਹਿੰਦਾ ਮੈਂ ਪ੍ਰੇਮਚੰਦ ਮੁੰਚੀ ਬੋਲਦਾ ਮੈਂ ਉਦੋਂ ਟੀਕੇ ਲਵਾ ਰਿਹਾ ਸੀ ਤੇ ਪਹਿਲਾਂ ਮੁੰਡੇ ਨੇ ਫੋਨ ਚੱਕਿਆ ਫਿਰ ਛੋਟੇ ਵੀਰ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ ਜੀ ਬਾਈ ਜੀ ਤਬਣਾ ਨਹੀਂ ਦਰਨਾ ਨਹੀਂ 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 ਠੀਕ ਆ ਨਾ ਹਾਂ ਜੀ ਆ ਇਹਨਾਂ ਨੂੰ ਕੋਈ ਵੀ ਤੁਹਾਨੂੰ ਕਿਸੇ ਅਧਿਕਾਰੀ ਦਾ ਸੌਣ ਆਉਂਦਾ ਕਿਸੇ ਐਸਐਚਓ ਦਾ ਕਿਸੇ ਡੀਐਸਪੀ ਕਿਸੇ ਮੁਨਸੀਬਾ ਜੀ ਉਹਨੂੰ ਕਹੇ ਜੀ ਮੇਰੇ ਖਿਲਾਫ ਕੋਈ ਮੁਕਦਮਾ ਦਰਜ ਹੈ ਜੀ ਮੇਰੇ ਖਿਲਾਫ ਕੋਈ ਬਰੰਟ ਜਾਰੀ ਹੋਇਆ ਜੀ ਤਾਂ ਮੈਨੂੰ ਪਰਮਾਨਾ ਕਟੋ ਜੀ ਜੇ ਤੁਸੀਂ ਮੈਨੂੰ ਕਿਸੇ ਥਾਣੇ ਤੇ ਬੁਲਾਉਣਾ ਚਾਹੁੰਦੇ ਆ ਤਾਂ ਜੀ ਮੈਂ ਨਹੀਂ ਆਉਂਗਾ ਜੀ ਕਿਹੜਾ ਕਾਨੂੰਨ ਕਹਿੰਦਾ ਕਿਹੜਾ ਸੰਵਿਧਾਨ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬੁਲਾ ਕੇ ਥਾਣੇ ਦੇ ਵਿੱਚ ਤੇ ਉਹਦੀ ਪੁੱਛਗਿੱਛ ਕਰੋ ਤੇ ਡਰਾਉ ਧਮਕਾਓ ਇਹ ਤਾਂ ਸਿੱਧਿਆਂ ਦੇ ਜੀ ਇੱਕ ਮੈਂ ਨਾ ਤੇਰਾ ਮੈਂ ਆ ਸੁਣੀਆ ਹੁਣ ਤੈਨੂੰ ਮੈਂ ਤੇਰੀ ਸੁਣ ਰਿਹਾ ਸੀਗਾ ਆਪਣੀ ਉਹ ਤੇਰੀ ਚੱਲ ਰਹੀ ਆ ਕੇਰਲਾਂ ਦੇ ਉੱਤੇ ਜੀ ਬਈ ਜੀ ਹਾਂ ਤੂੰ ਤੂੰ ਤੋੜਾ ਦਾਵ ਰਹੇ ਹਾਂ ਨਹੀਂ ਸਰ ਜੀ ਨਾ ਬਈ ਜੀ ਮੈਂ ਤਾਂ ਇਹ ਐ ਤਾਂ ਇਹ ਇਹ ਆਪਾਂ ਇਹ ਦਬਣ ਲੱਗੇ ਨਾ ਇਹ ਤਾਂ ਇਹ ਦੇਖੋ ਇਹ ਇਹੀ ਤਾਂ ਬਹਿਸਤ ਹੁੰਦੀ ਆ ਜੀ ਜੀ ਬਲੈਕ ਮਾਰਚ ਕਰਦੇ ਹੋ ਜੀ ਲੈਟ ਬੰਦ ਕਰ ਦਿਓ ਜੀ ਮੋਰਸਾ ਲਾ ਦਿਓ ਜੀ ਬੁਲਾਣੇ ਨੂੰ ਫੋਨ ਕਰਤਾ ਉਹਨੂੰ ਦਬਕਾ ਲ ਤੂੰ ਥਾਣੇ ਆ ਕੇ ਜਾਂ ਤੂੰ ਥਾਣੇ ਆ ਕੇ ਜਾ ਥਾਣਾ ਕੋਈ ਗੱਲ ਨਹੀਂ ਥਾਣਾ ਆਪਣੇ ਉੱਤੇ ਹੀ ਡਿੱਗਦਾ ਜੇਲਾ ਉੱਤੇ ਹੀ ਡਿੱਗਦੀਆ ਬਿਲਕੁਲ ਜੀ ਹਾਂ ਚਾਹਣਾ ਕਿਸੇ ਪ੍ਰਕਾਰ ਦਾ ਕੋਈ ਗੱਲਬਾਤ ਹੈ ਮੇਰੇ ਨਾਲ ਜੋ ਮਰਜ਼ੀ ਹੈ ਨਾ ਤੂੰ ਸਟਾਫ ਨੂੰ ਫੋਨ ਕਰ ਲੈ ਮੇਰੇ ਨਾਲ ਗੱਲ ਕਰਾਈ ਬਸ ਕੋਈ ਗੱਲ ਨਹੀਂ ਬਾਈ ਜਿਉ ਉਹ ਨਾ ਬਾਈ ਜੀ ਮੈਂ ਡੱਬ ਨਹੀਂ ਆ ਗਿਆ ਤੂੰ ਮੇਰੇ ਕੋਲ ਆਇਆ ਨਾ ਕਹਿ ਜੀ ਮੈਂ ਆਉਣਾ ਬਸ ਠੀਕ ਹੈ ਜੀ ਸੁਣ ਬਸ ਜੀ ਤੇ ਅੱਗੇ ਦੁਆਰੇ ਫੋਨ ਆਇਆ ਕਹਿੰਦਾ ਮੈਂ ਆਉਣਾ ਮੈਂ ਦੱਸ ਦਿੰਦਾ ਮੈਂ ਨਾ ਮੈਂ ਵ ਠੀਕ ਤੁਸੀ ਦਾ ਦੱਸੋ ਜੀ ਕਾਹਦੇ ਲਈ ਬੁਲਾ ਰਹੇ ਹੋ ਦੱਸੋ ਠੀਕ ਹੈ ਬਾਈ ਜੀ ਠੀਕ ਹੈ ਹਾਂ ਉਹਦੋਂ ਦਾ ਸਾਰਾ ਉਹ ਸਾਰਾ ਰਿਕਾਰਡਿੰਗ ਰਿਕੋਡਿੰਗ ਕਰਕੇ ਸਾਰੀ ਦਿਨ ਹਾਈ ਕੋਰਟ ਲੈ ਕੇ ਜਾਂਦੇ ਇਹਨਾਂ ਨੂੰ ਬਸ ਕੋਈ ਗੱਲ ਨਹੀਂ ਬਾਈ ਜੀ ਹਾਂ ਆਏ ਨਹੀਂ ਆ ਸੂਤ ਆਉਂਦੇ ਇਹ ਤੇ ਦੇਣਾ ਨਹੀਂ ਹੋਇਆ ਮੈਂ ਤੁਹਾਨੂੰ ਹੋਰ ਦੱਸਦਾ ਜੀ ਇਹ ਇਹ ਨਾ ਬਿਜਲੀ ਜੀ ਤੇ ਇਹਨਾਂ ਨੇ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਨਾ ਉਹਨਾਂ ਨੂੰ ਹੀ ਫੋਨ ਕਰੀ ਜਾਂਦੇ ਕੋਈ ਮੁਨਸ਼ੀ ਦਾ ਆ ਗਿਆ ਕਿ ਤੇ ਸੀ.ਐਨ.ਪੀ.ਆਰ. ਜਦਾ ਆ ਗਿਆ ਉਠਾਣੇ ਆ ਕੇ ਜਾਓ ਜੀ ਤੁਸੀਂ ਆਪਣੀ ਕਿਹੜੀ ਆਈ.ਡੀ. ਚਲਾਉਂਦੇ ਹੋ ਜੀ ਤੁਸੀਂ ਆਪਣਾ ਅੱਛਾ ਗਾਹਾਂ ਭਲਾ ਕਈ ਦਾ ਭਾਗੇ ਮੈਨੂੰ ਸਸੇ ਬਿਨਾ ਭਾਗੇ ਕਈ ਅੱਛਾ ਜੀ ਉਹਨਾਂ ਦਾ ਪਤਾ ਹੀ ਨਹੀਂ ਕਰ ਰਿਹਾ ਤੁਹਾਡੇ ਨਾਲਕੇ ਇਕੱਠੇ ਆ ਜਿਹੜੀਆਂ ਮਾਸੀਆਂ ਕਿੱਥੇ ਬੈਈਆਂ ਜੀ ਜਿਹੜੀਆਂ ਭੂਆ ਕਿੱਥੇ ਬੈਈਆਂ ਜੀ ਉਹ ਇੱਕ ਡਰਾਉਣ ਦਾ ਤਰੀਕਾ ਹੁੰਦਾ ਵੀ ਇੰਨੇ ਨਾਲ ਹੀ ਇਹ ਡਰ ਜਾਣ ਉਹ ਨਹੀਂ ਸੇਖੋ ਜੀ ਤੇ ਮੇਰੀ ਗੱਲ ਸੁਣ ਵੀਰ ਮੇਰੇ ਅੱਜ ਆਪਾਂ ਪੰਜਾਬ ਦੀ ਲੜਾਈ ਲੜ ਰਹੇ ਆ ਨਾ ਚੱਲੇ ਆ ਸਿਰ ਤੇ ਕਸਮ ਬੰਨ੍ਹ ਕੇ ਚੱਲੇ ਆ ਬਿਲਕੁਲ ਬਾਈ ਜੀ ਕੋਈ ਛੱਕਾ ਵਰ ਤੁਹਾਨੂੰ ਐ ਜੀਆਂ ਜਿਹੜੀਆਂ ਗੱਦੜ ਧਮਕੀਆਂ ਦਿੰਦੇ ਉਹ ਡਰਦੀਆਂ ਨਹੀਂ ਚਾਹੀਦਾ ਸਾਨੂੰ ਕੋਈ ਗੱਲ ਹੀ ਕਹੇ ਸੋਡੇ ਕੋਲੇ ਕਾਨੂੰਨ ਅਸੀਂ ਵੀ ਜਾਣਦੇ ਆ ਤੁਸੀਂ ਜਾਣਦੇ ਹੋ ਬਿਲਕੁਲ ਜੀ ਤੁਸੀਂ ਪੜਿਆ ਤੇ ਅਸੀਂ ਹਲਾਇਆ ਜੀ ਠੀਕ ਹੈ ਨਾ ਇੰਨਾ ਨਹੀਂ ਸਾਨੂੰ ਵੀ ਤੁਸੀਂ ਅਸੀਂ ਬੁੱਧੂ ਤਲੇ ਸਰਦਿਆ ਤੁਸੀਂ ਜੇ ਮੈਂ ਮਰਜ਼ੀ ਕਰਕੇ ਸਾਨੂੰ ਡਰਾ ਲੋਗੇ ਧਮਕਾ ਲੋਗੇ ਜੀ ਜੀ ਇਹਨਾਂ ਨੂੰ ਐ ਤਰੀਕੇ ਨਾਲ ਦਲੀਲ ਨਾਲ ਸਲੀਕੇ ਨਾਲ ਪਿਆਰ ਨਾਲ ਬੋਲਣਾ ਜੀ ਜੀ ਹਾਂ ਗੱਲ ਇਹਨਾਂ ਨੂੰ ਧੋ ਕੇ ਰੱਖਣੀ ਹੈ ਕਾਹੀ ਦੱਸੋ ਹਾਂ ਉਹਨੇ ਕੋਈ ਗੱਲ ਨਹੀਂ ਖਾਣੇ ਚ ਆ ਜੰਦੇ ਆ ਅਸੀਂ ਜੀ ਮੈਂ ਤਾਂ ਹਰਾਨ ਆ ਉਹ ਮੈਂ ਸੁਣਿਆ ਉਹਦੇ ਚ ਉਹ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਕਿਹਾ ਮਾਨ ਸਾਹਿਬ ਨੇ ਕਿ ਜਿੰਨੇ ਬਲੌਗਰ ਆ ਸਾਰੇ ਦੱਬਣਿਆ ਲੈ ਉਹ ਉਹੀ ਗੱਲ ਹੈ ਜੀ ਬਲੌਗਰ ਖੰਭੇ ਨਾ ਕੰਮ ਤੇ ਆ ਗਿਆ ਵੀ ਜਿਹੜੇ ਕੋ ਸੋਸ਼ਲ ਮੀਡੀਆ ਤੇ ਬੋਲਦੇ ਉਹ ਦੱਬ ਦਿਓ ਕੰਮ ਹੀ ਇਹ ਰਹੇਗਾ ਨਾ ਉਹਨੂੰ ਕੋਈ ਕੰਮ ਤਾਂ ਨਹੀਂ ਹੋਰ ਕੋਈ ਨਾਲੇ ਨਾਲੇ ਯਾਰ ਮੈਂ ਤੈਨੂੰ ਇੱਕ ਦੋ ਵਾਰੀ ਅੱਗੇ ਵੀ ਸੁਣਿਆ ਮੈਂ ਤਾਂ ਸੁਣਿਆ ਨਹੀਂ ਵੀ ਕਿ ਤੂੰ ਗਾਲਾਂ ਕੱਢਦਾ ਕਰਦੇ ਉਹ ਕੋਈ ਟੀ ਪਹਿਣ ਬਾਰੇ ਮਾਰਾ ਬੋਲਿਆ ਬਿਲਕੁਲ ਜੀ ਤੋਦੇ ਵੀ ਬੋਲ ਕੇ ਗਿਆ ਤੇ ਕੋਰਟ ਜੁਮੇ ਆਇਆ ਹਾਂ ਉਹੀ ਉਹੀਆਂ ਦਾ ਕਹਿੰਦਾ ਥੱਪ ਮਾਰ ਮਾਰ ਬੋਲਦਾ ਸੀ ਅੱਛਾ ਅੱਛਾ ਤੈਨੂੰ ਕਹਿੰਦਾ ਥਾਪੀਆ ਮਾਰ ਮਾਰ ਨਾ ਕਹਿੰਦਾ ਭਾਨੇ ਦੇ ਕਿਉਂ ਤੂੰ ਗਿਆ ਉੱਥੇ ਮੁੰਡਿਆਂ ਨਾਲ ਗੱਲ ਹੋਈਏ ਕਹਿੰਦਾ ਭਾਨੇ ਦੀ ਸਪੋਰਟ ਕਿਉਂ ਕਰਦਾ ਤੇ ਉਹ ਆਂਦਾ ਵੀ ਉੱਥੇ ਤਾਂ ਬਿਮਾਰ ਪਿਆ ਮੈਂ ਨਾ ਬਾਈ ਦੀ ਆਵਾਜ਼ ਤੇ ਤੁਸੀਂ ਫਲਾਣੀਆਂ ਘਟੀਆ ਹਰਕਤਾਂ ਦੇ ਉੱਤੇ ਤੇਰੇ ਵੇਲੇ ਕਮਾਲ ਹੋਈ ਪਈ ਆ ਯਾਰ ਥਾਪੀਆ ਕਹਿੰਦਾ ਮਾਰੂੰਗਾ ਮੇਰਾ ਹੱਥ ਹੈ ਮੇਰਾ ਨਹੀਂ ਮੈਨੂੰ ਜੇ ਮੈਂ ਮਾਰੂੰਗਾ ਮੈਂ ਹਾਂ ਬਿਲਕੁਲ ਜਿਉਂ ਜਿਉਂ ਮੈਨੂੰ ਬੜਾ ਇਹ ਮੈਂ ਇਹ ਤਾਂ ਪਹਿਲ ਪੁੱਛਣਾ ਸੀ ਤੂੰ ਵੀ ਥਾਪੀ ਮਾਰਨਾ ਕਾਨੂੰਨਾਂ ਦਾ ਅਪਰਾਧ ਦਾ ਪੇ ਦਾ ਭਰਾ ਜਿੱਦੇ ਦੀ ਅਸਲ ਦੇ ਵਿੱਚ ਜਨਾ ਦਾ ਸਾਡਾ ਹੀ ਹੈ ਡੈਮੋਕਰੈਟਿਕ ਰਾਈਟ ਹੈ ਇਹੋ ਦਾ ਸੰਵਿਧਾਨ ਵੀ ਦਿੰਦਾ ਹੈ ਇਸ ਤੇ ਅੱਗੇ ਆ ਦਿੰਦਾ ਜੀ ਨਾਲ ਤੁਸੀਂ ਕਿਹੜੇ ਚੱਕਰ ਚ ਪਏ ਖੜੇ ਹੋ ਯਾਰ ਕਮਾਲ ਉੱਚੀ ਕਮਰੀ ਜਾਂਦੇ ਉੱਤੇ ਲੋਕਤੰਤਰ ਮਾਰਤਾ ਜੀ ਤੁਸੀਂ ਤਾਂ ਦੱਬ ਹੀ ਦਿੱਤਾ ਪੰਜਾਬ 'ਚ ਇੱਥੋਂ ਦੇ ਕੁੱਤਰੇ ਆਏ ਆ ਇਹ ਆ ਕਮਾਗਤਿਕਾ ਹਾਂਜੀ ਬਾਦੇ ਇਹਨੂੰ ਕੇਜਰੀਆ ਨੂੰ ਚੱਕਣ ਨੂੰ ਫਿਰਦੇ ਆ ਸਾਡੇ ਫਲਾਣੇ ਚੱਕ ਕੇ ਸਿਰ ਤੇ ਸਾਡੇ ਢਿੰਕੀ ਚੱਕ ਕੇ ਸਿਰ ਤੇ ਇੱਥੇ ਤੁਸੀਂ ਤਾਂ ਜਮੇ ਦੱਬ ਤਾਂ ਕਵਰ ਪੱਟ ਕੇ ਉੱਤੇ ਮਿੱਟੀ ਮੋਰਤੀ ਇਹ ਲੋਕਤੰਤਰ ਦੇ ਯਸਤਿਕਰ ਇੱਥੋਂ ਦੇ ਕੁੱਤਰੇ ਆ ਨਹੀਂ ਉਸ ਕੇਜਰੀ ਵਾਲ ਦਾ ਦੂਰ ਦੀ ਕਰ ਰਹੀ ਸਾਡੇ ਪੰਜਾਬ ਦਾ ਜਰਨਲ ਡਾਇਰੀ ਲੋਟ ਨਹੀਂ ਜਾਂਦੀ ਜਾਂਦਾ ਮੈਂ ਤੇ ਬੜਾ ਤੰਗ ਹੋਇਆ ਮੈਂ ਭਗਵਾਨ ਤੋਂ ਮਾਂ ਤੂੰ ਇਹਦਾ ਕਦੇ ਕਿਸੇ ਦੇ ਪਰਚੇ ਲੈ ਹੁਣ ਭਾਨੇ ਦੀਆਂ ਪੈਣਾ ਵੀ ਨਹੀਂ ਛੱਡਦੇ ਲੋਕ ਛੋਡੇ ਵੀਰ ਮੇਰੀ ਗੱਲ ਸੁਣੋ ਇਹ ਖੁਦ ਕਹਿੰਦਾ ਰਿਹਾ ਭਵਾਨਕ ਲੋਕ ਬਹੁਤ ਵੱਡੀ ਤਾਕਤ ਦਾ ਜੀ ਠੀਕ ਹੈ ਨਾ ਪਰ ਮੈਂ ਇੱਕ ਤਾਜ਼ਾ ਆਧਾਰ ਦਿੰਦਾ ਜੀ ਸੁਣ ਲੈ ਗੱਲ ਲੋਕ ਕੀ ਤਾਕਤ ਛੋਡੇ ਜਿੱਥੇ ਸੱਚ ਹੈ ਨਾ ਕਿ ਲੋਕ ਨਾਲ ਖੜ੍ਹ ਜਾਣ Imran Khan ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਉਹਨੂੰ 2-3 ਕੇਸਾਂ ਦੇ ਵਿੱਚ 14-14 ਸਾਲ ਕੈਦ ਸੁਣਾਉਂਦੇ ਉਹ ਚੱਕ ਤੁਨ ਤਾਹੋ ਜੀ ਚੰਗਾ ਚੰਗਾ ਸਾਲ ਕੈਦ ਸੁਣਾਤੀ ਸਰਕਾਰ ਦਾ ਤੱਬਰ ਫੜ ਲਿਆ ਉਦੀਕ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ ਸੀਗਾ ਕਰਕਟਰੀ ਜਿਹੜਾ ਵਾਲਾ ਬੈਟ ਬੰਦਾ ਜਾਂਦਾ ਨਾ ਬੈਟ ਜਾ ਹਾਂਜੀ ਹਾਂਜੀ ਉਹ ਵੀ ਖੋ ਲਿਆ ਜੀ ਵੋਟਾਂ ਪਈਆਂ ਵੋਟਾਂ ਦੇ ਵਿੱਚ ਨੈੱਟ ਬੰਦ ਕਰਦੇ ਉਥਾਂ ਤੇ ਕਬਜ਼ੇ ਪੂਰੀ ਲੜਾਈ ਝਗੜਾ ਪੂਨ ਜ਼ੋਰ ਲਾ ਲਿਆ ਉੱਤੇ ਨਵਾਜ਼ ਸ਼ਰੀਫ ਦੀ ਪਾਰਟੀ ਇਕੱਲਾ ਜੀ ਇੱਕ ਹੋਰ ਦੋਨੇ ਪਾਰਟੀਆਂ ਨਾਲ ਜ਼ਿੰਦਦਾਰੀ ਵਾਲੀ ਰਲੀਆਂਆਂ ਆ ਗਈਆਂ ਦੋਨੇ ਪਾਰਟੀਆਂ ਇਕੱਠੀਆਂ ਸੀ ਇਬਰਾਨ ਖਾਨ ਇਕੱਲਾ ਨਾਲ 800 تک ਧੱਕਾ ਹੋਇਆ ਚੜਾ ਚੜਾ ਸਾਲ ਦੀ ਬੰਦੇ ਨੂੰ ਕੈਦ ਆ ਜੇਲ੍ਹ ਚ ਤੁੰਨਿਆ ਹੋਇਆ ਸੈਲ ਚ ਬੰਦ ਕੀਤਾ ਹੋਇਆ ਨੱਟ ਬੰਦ ਕਰ ਬੰਦੇ ਉਹਨੇ ਸਮਕਾ ਫੜ ਫੜ ਕੇ ਜੀਲਾ ਸਿਰ ਤੇ ਠਾਣਾ ਸਿਰ ਤੇ ਕੁੱਟਮਾਰ ਕਰਤੀ ਗੁੱਥਾ ਦੇ ਕੱਪੜੇ ਕਰ ਲਏ ਫੇਰ ਵੀ ਲੋਕਾਂ ਨੇ ਐਡਾ ਵੱਡਾ ਫੱਟ ਬੱਦਤਾ Imran Khan ਨੂੰ ਸਭ ਤੋਂ ਵੱਧ ਸ਼ਿੱਤਾਂ ਆਇਆ ਇਹ ਹੋ ਗਿਆ ਲੋਕਾਂ ਦਾ ਬਿਲਕੁਲ ਜੀ ਬਿਲਕੁਲ ਇੱਥੇ ਲੋਕ ਖੜ ਕੇ ਲੋਕ ਖਾਂਦੇ ਸੱਚ ਨਾਲ ਬਿਲਕੁਲ ਜੀ ਜਿਵੇਂ ਖੜੇ ਅੱਜ ਆਪਾਂ ਨਾਲ ਕੋਈ ਨੀ ਉਹਦਾ ਸੱਚ ਨਾਲ ਖੜ ਕੋਈ ਗੱਲ ਨਹੀਂ ਯਾਰ ਸੱਤ ਨੂੰ ਇੱਥੇ ਮੈਨੂੰ ਲੱਗਦਾ ਸੱਤ ਨੂੰ ਇੱਥੇ ਫਾਂਸੀਆਂ ਤੇ ਕਾਲਕੂਤੀਆਂ ਮਿਲਦੀਆਂ ਹੀ ਨਹੀਂ ਉਹ ਤੋਂ ਵੀ ਜਿਹੜਾ ਸਾਰਾ ਜੋ ਚੱਲਦਾ ਨਹੀਂ ਹੁੰਦਾ ਜਿਹੜਾ ਇਹਦੇ ਜਿਹੜੇ ਕੰਮ ਸ਼ੁਰੂ ਕਰ ਲਿਆ ਨਾ ਇਹ ਭਵੰਤ ਨੇ ਜਾਂ ਸਰਕਾਰ ਨੇ ਸ਼ੁਰੂ ਕਰ ਲਿਆ ਆ ਵੀ ਦੱਬ ਦਿਓ ਉਹ ਵੀ ਦੱਬ ਦਿਓ ਤੇ ਬਾਲਾ ਵੱਡਾ ਪਰੇਖਾ ਪਾ ਲਈ ਬੈਠੇ ਆ ਕਿੰਨੇ ਨੂੰ ਦੱਬ ਦੇਣਗੇ ਬਿਲਕੁਲ ਜੀ ਝਾਟ ਕੇ ਸ਼ਬਦਾਵਲੀ ਵੀ ਠੀਕ ਰੱਖਣੀ ਆ ਤੇ ਧੀਆ ਭੈਣਾਂ ਨੂੰ ਆਪਾਂ ਕਿਸੇ ਨੂੰ ਗਲਤ ਨਹੀਂ ਬੋਲਣਾ ਨਹੀਂ ਨਹੀਂ ਆਪਾਂ ਤਾਂ ਕੀ ਬਿਲਕੁਲ ਜੀ ਬਿਲਕੁਲ ਕੋਈ ਨਾ ਕਿ ਸੁਧਾਂਤ ਰਿਹਾ ਸਾਡੇ ਤਾਂ ਗੁਰੂਆਂ ਦੇ ਫਲਸਫੇ ਰਹਿ ਨੇ ਹਨਾ ਇਹ ਜਿਹੜਾ ਕਿਸੇ ਦੀ ਵੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝ ਕੇ ਉਹਦੀ ਵੀ ਇਜਤ ਦੀ ਰਖਵਾਲੀ ਕੀਤੀ ਆ ਬਿਲਕੁਲ ਭਾਈ ਜੀ ਕੋਈ ਗਲਤ ਬੋਲਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਇਹਰੇ ਐ ਫੇਸਬੁਕਾਂ ਦੇ ਬੈਠ ਕੇ ਯਾਲੀ ਐ ਸ਼ੈੜੀਆਂ ਬਣਾ ਕੇ ਗਾਲਾਂ ਕੱਢਦੇ ਆ ਜੀ ਉਹਦੀ ਪਰਵਾਹ ਹੀ ਕਰ ਲਈ ਗੱਲ ਤਾਂ ਸ਼ੁਭਦਾਬ ਦੀ ਬੋਲਣੀ ਨਹੀਂ ਸਾਾਰਥ ਤਰੀਕਾ ਡੱਟ ਕੇ ਲੋਚਨਾ ਕਰ ਜਿਹੜੀਆਂ ਨਿੱਗੀਆਂ ਮਾਰੂਗਾ ਇਹਨਾਂ ਨੇ ਪੰਜਾਬ ਦੇ ਰਵਣਾਣੀ ਝੁਗੜਾਣੀ ਜੀ ਹਰ ਤੱਕ ਤੋਂ ਤੇਰੇ ਨਾਲ ਖੜਾ ਜੀ ਜੀ ਭਾਈ ਜੀ ਬਹੁਤ ਧੰਨਵਾਦ ਵਾਲੇ ਫੋਨ ਆਇਆ ਤਾਂ ਐਂ ਕਰੀਂ ਤਾਂ ਨਾਲ ਮੈਨੂੰ ਕਹ ਜੀ ਇੱਕ ਮਿੰਟ ਖੜਾ ਲਾਈਨ ਤੇ ਲੈ ਲਈ ਮੈਂ ਕਰ ਲਉ ਗੱਲ ਬਸ ਕੋਈ ਗੱਲ ਨਹੀਂ ਬਾਈ ਜੀ ਆ ਨੰਬਰ ਮੈਂ ਤੁਹਾਡਾ ਸੇਵ ਕਰ ਲੱਗਾਂ ਵੀਰੇ ਨੰਬਰ ਮੇਰਾ ਕਰ ਲਾ ਜਾਂਦਾ ਰਹਿ ਗੱਲ ਆ ਰਹੀ ਟੱਟਿਆ ਕੋਈ ਕੋਈ ਗੱਲ ਨਹੀਂ ਵੱਡੀ ਬਾਈ